DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨ ਪ੍ਰਦਰਸ਼ਨ 2 ਦਿਨ ਤੋਂ ਕਰ ਰਹੇ, ਉਹਨਾਂ ਦੀ ਸਪੋਰਟ 'ਚ ਅੱਜ ਫਿਲੌਰ toll plaza 11 ਤੋਂ ਲੈ ਕੇ 2 ਵਜੇ ਤੱਕ ਫ੍ਰੀ ਕੀਤਾ ਗਿਆ। ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ, 11 ਪੂਰੇ ਵੱਜ ਚੁੱਕੇ ਨੇ ਔਰ ਸਾਡੇ ਨਾਲ ਜਥੇਬੰਦੀ ਦੇ ਪ੍ਰਧਾਨ ਅਮਰੀਕ ਜੀ ਨੇ, ਅਮਰੀਕ ਜੀ ਦੇ ਨਾਲ ਲਗਾ ਹੈ। ਅਮਰੀਕ ਜੀ, ਅੱਜ ਦਾ ਰੋਸ ਪ੍ਰਦਰਸ਼ਨ ਕਿਹਨਾਂ ਕਾਰਨਾਂ ਕਰਕੇ ਲਾਇਆ ਜਾ ਰਿਹਾ?
ਅੱਜ ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਆ, ਜਿਹੜੇ ਸਾਡੇ ਕਿਸਾਨ Shambhu Border ਤੇ ਆਪਣੇ ਖੱਟਰ ਸਰਕਾਰ ਨੇ ਸੈਂਟਰ ਦੀ ਸਲਾਹ ਨਾਲ ਰੋਕੇ ਉਹ ਆ, ਉਹਨਾਂ ਦੇ ਜੋ ਉਹਨਾਂ ਦੇ ਤਸ਼ੱਦਦ ਹੋਇਆ ਹੈਗਾ, ਉਹ ਤਸ਼ੱਦਦ ਨੂੰ ਅਸੀਂ ਸਿਰੇ ਤੋਂ ਨਕਾਰਦੇ ਆ। ਔਰ ਕੱਲ ਸਾਡੀ ਐਸਕੇਐਮ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਅੱਜ ਰੋਸ ਵਜੋਂ ਇਹ 3 ਘੰਟੇ ਲਈ ਸਾਰੇ ਇੰਡੀਆ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਉਹ ਫ੍ਰੀ ਕੀਤੇ ਗਏ ਆ। ਔਰ ਕੱਲ ਨੂੰ ਅਸੀਂ ਭਾਰਤ ਜਿਹੜਾ ਸਾਰਾ ਇਹ ਬੰਦ ਕਰਨ ਜਾ ਰਹੇ ਆ। ਔਰ 18 ਤਰੀਕ ਦੀ ਸਾਡੀ ਫਿਰ ਐਸਕੇਐਮ ਦੀ ਮੀਟਿੰਗ ਆ, ਜਿਸ ਮੀਟਿੰਗ ਦੇ ਵਿੱਚ ਅਗਰ ਸੈਂਟਰ ਸਰਕਾਰ ਨੇ ਜਾਂ ਖੱਟਰ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਬਾਰਡਰ ਤੋਂ ਅੱਗੇ ਨਾ ਜਾਣ ਦਿੱਤਾ, 18 ਤਰੀਕ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਉਹ ਬਹੁਤ ਗਰਮ ਫੈਸਲਾ ਹੋਊਗਾ, ਜਿਹਦੇ ਕਿ ਸੈਂਟਰ ਸਰਕਾਰ ਨੂੰ ਤਾਂ ਹਰਿਆਣਾ ਸਰਕਾਰ ਨੂੰ ਉਹਦੇ ਗੰਭੀਰ ਸਿੱਟੇ ਭੁਗਤਣੇ ਪੈਣਗੇ। ਮੈਂ ਇੱਕ ਸਰਕਾਰਾਂ ਨੂੰ ਗੱਲ ਦੱਸਣੀ ਚਾਹੁੰਦਾ ਆ ਬਈ ਇਹ ਨਾ ਸਰਕਾਰਾਂ ਸੋਚਣ ਵੀ ਜਿਹੜਾ ਸਾਡਾ ਭਾਈਚਾਰਾ ਪਾਟ ਗਿਆ, ਅਸੀਂ ਬਰਾਬਰ ਖੜੇ ਆ। ਇਹ ਭਾਈਆਂ ਦਾ ਸਾਡਾ ਆਪਸ ਵਿੱਚ ਹੀ ਮਸਲਾ ਆ। ਅਸੀਂ ਆਪਣੇ ਹੱਕ ਸੱਚ ਦੀ ਲੜਾਈ ਤੇ ਉਹਨਾਂ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਖੜੇ ਆ। ਅਸੀਂ ਸਰਕਾਰ ਨੂੰ ਦੱਸਣਾ ਫਿਰ ਚਾਹੁੰਦੇ ਆ, ਖੱਟਰ ਸਰਕਾਰ ਨੂੰ, ਅਗਰ ਤੇ ਕੱਲ ਤੱਕ ਇਹ ਜਿਹੜਾ ਬਾਰਡਰ ਨਾ ਖੋਲਿਆ ਤਾਂ ਤੈਨੂੰ ਫਿਰ ਆ ਕੇ ਅਸੀਂ ਖੁਲਾ ਕੇ ਦੱਸਾਂਗੇ ਵੀ ਕਿੱਦਾਂ ਬਾਰਡਰ ਖੁਲਾਈਦੇ ਆ। ਇਸ ਕਰਕੇ ਅਸੀਂ ਤੈਨੂੰ ਫਿਰ ਬੇਨਤੀ ਕਰਦੇ ਆ ਕਿ ਅਸੀਂ ਸ਼ਾਂਤਮਈ ਅੰਦੋਲਨ ਵਾਲੇ, ਸਾਡੀਆਂ ਜਿਹੜੇ ਐਸਕੇਐਮ ਆ ਜਾਂ ਦੂਸਰੀ, ਸਾਰੇ ਸ਼ਾਂਤਮਈ ਢੰਗ ਨਾਲ ਅਸੀਂ ਅੰਦੋਲਨ ਕਰ ਰਹੇ ਆ। ਅੱਗੇ ਵੀ ਅਸੀਂ ਦਿੱਲੀ ਅੰਦੋਲਨ ਸ਼ਾਂਤਮਈ ਢੰਗ ਨਾਲ ਇੱਕ ਸਾਲ ਅੰਦੋਲਨ ਕਰਕੇ ਆਏ ਆ। ਇਸ ਕਰਕੇ ਸਾਨੂੰ ਇਹ ਬਰੂਦ ਨੂੰ ਨਾ ਛੇੜੋ। ਅਗਰ ਇਹ ਬਰੂਦ ਕਿਸਾਨਾਂ ਦਾ ਫਟ ਗਿਆ, ਤੁਹਾਨੂੰ ਸਾਹਮਣਾ ਔਖਾ ਹੋ ਜਾਣਾ। ਇਸ ਕਰਕੇ ਜਿਹੜੇ ਸਾਡੇ ਉੱਥੇ ਕਿਸਾਨ ਬੈਠੇ ਆ, ਉਹਨਾਂ ਨੂੰ ਅੱਗੇ ਦਿੱਲੀ ਜਾਣ ਦਿਓ।
ਬਰੂਦ ਨੂੰ ਉਛਾਹ ਛੇੜਾ ਹੋਇਆ ਕਹਿਣਾ ਅਮਰੀਕ ਸਿੰਘ ਭਾਗਪੁਰ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਕਾਦੀਆਂ ਗਰੁੱਪ ਦੇ, ਔਰ ਉਹਨਾਂ ਦਾ ਕਹਿਣਾ ਕਿ ਅਗਰ ਕੱਲ ਤੱਕ ਬਾਰਡਰ ਨਾ ਖੋਲਿਆ ਤਾਂ ਕਿਸਾਨ ਜਿਹੜੇ ਨੇ ਵੀ ਆਪਣਾ ਅਸਲੀ ਰੂਪ ਦਿਖਾਣਗੇ। DainikSavera ਲਈ ਨਰੇਸ਼ ਸ਼ਰਮਾ, ਫਿਲੌਰ। DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨ ਪ੍ਰਦਰਸ਼ਨ 2 ਦਿਨ ਤੋਂ ਕਰ ਰਹੇ, ਉਹਨਾਂ ਦੀ ਸਪੋਰਟ 'ਚ ਅੱਜ ਫਿਲੌਰ toll plaza 11 ਤੋਂ ਲੈ ਕੇ 2 ਵਜੇ ਤੱਕ ਫ੍ਰੀ ਕੀਤਾ ਗਿਆ। ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ, 11 ਪੂਰੇ ਵੱਜ ਚੁੱਕੇ ਨੇ ਔਰ ਸਾਡੇ ਨਾਲ ਜਥੇਬੰਦੀ ਦੇ ਪ੍ਰਧਾਨ ਅਮਰੀਕ ਜੀ ਨੇ, ਅਮਰੀਕ ਜੀ ਦੇ ਨਾਲ ਲਗਾ ਹੈ। ਅਮਰੀਕ ਜੀ, ਅੱਜ ਦਾ ਰੋਸ ਪ੍ਰਦਰਸ਼ਨ ਕਿਹਨਾਂ ਕਾਰਨਾਂ ਕਰਕੇ ਲਾਇਆ ਜਾ ਰਿਹਾ?
ਅੱਜ ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਆ, ਜਿਹੜੇ ਸਾਡੇ ਕਿਸਾਨ Shambhu Border ਤੇ ਆਪਣੇ ਖੱਟਰ ਸਰਕਾਰ ਨੇ ਸੈਂਟਰ ਦੀ ਸਲਾਹ ਨਾਲ ਰੋਕੇ ਉਹ ਆ, ਉਹਨਾਂ ਦੇ ਜੋ ਉਹਨਾਂ ਦੇ ਤਸ਼ੱਦਦ ਹੋਇਆ ਹੈਗਾ, ਉਹ ਤਸ਼ੱਦਦ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ। ਔਰ ਕੱਲ ਸਾਡੀ ਐਸਕੇਐਮ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਅੱਜ ਰੋਸ ਵਜੋਂ ਇਹ 3 ਘੰਟੇ ਲਈ ਸਾਰੇ ਇੰਡੀਆ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਉਹ ਫ੍ਰੀ ਕੀਤੇ ਗਏ ਆ। ਔਰ ਕੱਲ ਨੂੰ ਅਸੀਂ ਭਾਰਤ ਜਿਹੜਾ ਸਾਰਾ ਇਹ ਬੰਦ ਕਰਨ ਜਾ ਰਹੇ ਆ। ਔਰ 18 ਤਰੀਕ ਦੀ ਸਾਡੀ ਫਿਰ ਐਸਕੇਐਮ ਦੀ ਮੀਟਿੰਗ ਆ, ਜਿਸ ਮੀਟਿੰਗ ਦੇ ਵਿੱਚ ਅਗਰ ਸੈਂਟਰ ਸਰਕਾਰ ਨੇ ਜਾਂ ਖੱਟਰ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਬਾਰਡਰ ਤੋਂ ਅੱਗੇ ਨਾ ਜਾਣ ਦਿੱਤਾ, 18 ਤਰੀਕ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਉਹ ਬਹੁਤ ਗਰਮ ਫੈਸਲਾ ਹੋਊਗਾ, ਜਿਹਦੇ ਕਿ ਸੈਂਟਰ ਸਰਕਾਰ ਨੂੰ ਤਾਂ ਹਰਿਆਣਾ ਸਰਕਾਰ ਨੂੰ ਉਹਦੇ ਗੰਭੀਰ ਸਿੱਟੇ ਭੁਗਤਣੇ ਪੈਣਗੇ। ਮੈਂ ਇੱਕ ਸਰਕਾਰਾਂ ਨੂੰ ਗੱਲ ਦੱਸਣੀ ਚਾਹੁੰਦਾ ਆ ਬਈ ਇਹ ਨਾ ਸਰਕਾਰਾਂ ਸੋਚਣ ਵੀ ਜਿਹੜਾ ਸਾਡਾ ਭਾਈਚਾਰਾ ਪਾਟ ਗਿਆ, ਅਸੀਂ ਬਰਾਬਰ ਖੜੇ ਆ। ਇਹ ਭਾਈਆਂ ਦਾ ਸਾਡਾ ਆਪਸ ਵਿੱਚ ਹੀ ਮਸਲਾ ਆ। ਅਸੀਂ ਆਪਣੇ ਹੱਕ ਸੱਚ ਦੀ ਲੜਾਈ ਤੇ ਉਹਨਾਂ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਖੜੇ ਆ। ਅਸੀਂ ਸਰਕਾਰ ਨੂੰ ਦੱਸਣਾ ਫਿਰ ਚਾਹੁੰਦੇ ਆ, ਖੱਟਰ ਸਰਕਾਰ ਨੂੰ, ਅਗਰ ਤੇ ਕੱਲ ਤੱਕ ਇਹ ਜਿਹੜਾ ਬਾਰਡਰ ਨਾ ਖੋਲਿਆ ਤਾਂ ਤੈਨੂੰ ਫਿਰ ਆ ਕੇ ਅਸੀਂ ਖਿਲਾ ਕੇ ਦੱਸਾਂਗੇ ਵੀ ਕਿੱਦਾਂ ਬਾਰਡਰ ਖਿਲਾਈਦੇ ਆ। ਇਸ ਕਰਕੇ ਅਸੀਂ ਤੈਨੂੰ ਫਿਰ ਬੇਨਤੀ ਕਰਦੇ ਆ ਕਿ ਅਸੀਂ ਸ਼ਾਂਤਮਈ ਅੰਦੋਲਨ ਵਾਲੇ, ਸਾਡੀਆਂ ਜਿਹੜੇ ਐਸਕੇਐਮ ਆ ਜਾਂ ਦੂਸਰੀ, ਸਾਰੇ ਸ਼ਾਂਤਮਈ ਢੰਗ ਨਾਲ ਅਸੀਂ ਅੰਦੋਲਨ ਕਰ ਰਹੇ ਆ। ਅੱਗੇ ਵੀ ਅਸੀਂ ਦਿੱਲੀ ਅੰਦੋਲਨ ਸ਼ਾਂਤਮਈ ਢੰਗ ਨਾਲ ਇੱਕ ਸਾਲ ਅੰਦੋਲਨ ਕਰਕੇ ਆਏ ਆ। ਇਸ ਕਰਕੇ ਸਾਨੂੰ ਇਹ ਬਰੂਦ ਨੂੰ ਨਾ ਛੇੜੋ। ਅਗਰ ਇਹ ਬਰੂਦ ਕਿਸਾਨਾਂ ਦਾ ਫਟ ਗਿਆ, ਤੁਹਾਨੂੰ ਸਾਹਮਣਾ ਔਖਾ ਹੋ ਜਾਣਾ। ਇਸ ਕਰਕੇ ਜਿਹੜੇ ਸਾਡੇ ਉੱਥੇ ਕਿਸਾਨ ਬੈਠੇ ਆ, ਉਹਨਾਂ ਨੂੰ ਅੱਗੇ ਦਿੱਲੀ ਜਾਣ ਦਿਓ।
ਬਰੂਦ ਨੂੰ ਉਛਾਹ ਛੇੜੋ, ਇਹ ਕਹਿਣਾ ਅਮਰੀਕ ਸਿੰਘ ਭਾਗਪੁਰ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਕਾਦੀਆਂ ਗਰੁੱਪ ਦੇ, ਔਰ ਉਹਨਾਂ ਦਾ ਕਹਿਣਾ ਕਿ ਅਗਰ ਕੱਲ ਤੱਕ ਬਾਰਡਰ ਨਾ ਖੋਲਿਆ ਤਾਂ ਕਿਸਾਨ ਜਿਹੜੇ ਨੇ ਫਿਰ ਆਪਣਾ ਅਸਲੀ ਰੂਪ ਦਿਖਾਣਗੇ। DainikSavera ਲਈ ਨਰੇਸ਼ ਸ਼ਰਮਾ, ਫਿਲੌਰ।